ਲੈ ਮੰਮੀ ਚਾਹ।
ਲਿਆ ਕੁੜੇ, ਕੱਲੀ ਚਾਹ ਹੀ ਲੈ ਆਈ, ਬਿਸਕੁਟ ਤਾਂ ਲੈ ਆਉਂਦੀ।
ਬਿਸਕੁਟ ਕੀ ਅੜੇ ਰਹਿ ਗਏ, ਉਹ ਤਾਂ ਖਾ ਖੂ ਗਏ ਸਾਰੇ, ਖਾਲੀ ਹੋ ਗਿਆ ਪੀਪਾ, ਹੁਣ ਕੁਛ ਨਹੀਂ ਹੈਗਾ ਉਹ ਚ।
ਮੁਕਾ ਵੀ ਦਿੱਤੇ ਕੁੜੇ?
ਤੇ ਹੋਰ, ਸਾਰਾ ਦਿਨ ਤਾਂ ਹਰੇਕ ਮਿੰਟ ਕ ਬਾਅਦ ਚਾਹ ਨਾਲ ਬਿਸਕੁਟ ਦੇ ਦੋ, ਬਿਸਕੁਟ ਦੇ ਦੋ, ਉਹ ਤਾਂ ਖਤਮ ਹੋ ਗਏ। ਹੁਣ ਬਿਸਕੁਟਾਂ ਨੂੰ ਛੱਡ, ਹੁਣ ਤਾਂ ਤੂੰ ਬੀਬੀ ਐਂ ਕਰ, ਤੂੰ ਸਾਨੂੰ ਖੋਆ ਕੱਢ ਕੇ ਦੇ ਦੇ।
ਖੋਆ ਵੀ ਕੱਢ ਲਾਂਗੇ। ਆ ਲੈ ਸੱਚ, ਤੇਰੇ ਦੱਸੇ ਤੋਂ ਗੱਲ ਯਾਦ ਆ ਗਈ। ਐਂ ਕਰਾਂਗੇ ਆਪਾਂ, ਮੇਰੀ ਗੱਲ ਸੁਣ ਲੈ।
ਹਾਂ ਦੱਸੋ।
ਆਪ ਤਾਂ ਕੱਢ ਲੈ ਜਦੋਂ ਮਰਜ਼ੀ, ਅਗਲਾ ਆਪਦੇ ਘਰੇ ਆ ਹਨਾ।
ਹਾਂਜੀ।
ਹੁਣ ਜਦੋਂ ਤੁਹਾਡੇ ਪੇਕਿਆਂ ਵਾਲਾ ਆਊਗਾ, ਪਹਿਲਾਂ ਆਪਾਂ ਉਹ ਖਾਵਾਂਗੇ। ਜਦੋਂ ਉਹ ਮੁੱਕ ਗਿਆ, ਜਦੋਂ ਫੇਰ ਜੀ ਜਾ ਕਰੂਗਾ ਨਾ ਖੋਆ ਨੂੰ, ਫਿਰ ਉਦੋਂ ਖੋਆ ਆਪਾਂ ਉਦੋਂ ਹੀ ਕੱਢ ਲਾਂਗੇ।
ਮੇਰੇ ਪੇਕਿਆਂ ਤੋਂ ਤਾਂ ਪਤਾ ਨਹੀਂ ਕਦੋਂ ਆਊਗਾ, ਉਹ ਐ ਨਹੀਂ ਪਤਾ ਕੱਲ ਨੂੰ ਭੇਜ ਦੇਣ, ਐ ਨਹੀਂ ਪਤਾ ਮਹੀਨਾ ਨਾ ਭੇਜਣ, ਆਪਾਂ ਤਾਂ ਕੱਢ ਲਈਏ।
ਉਹ ਨਹੀਂ ਭੇਜਣਗੇ ਟਾਈਮ ਸਿਰ, ਤੂੰ ਫੋਨ ਕਰ ਦੇ ਉਹਨਾਂ ਨੂੰ। ਨਾਲ ਇੱਕ ਗੱਲ ਹੋਰ ਭਈ।
ਹਾਂ।
ਆ ਪਿਛਲੀ ਵਾਰ ਦੇਖ ਲੈ, ਆਹ ਸੂਟ ਲੈ ਤਾ ਤੇਰੀ ਮਾਂ ਨੇ, ਉਹਨੂੰ ਕਹ ਭਈ ਚੱਜ ਦਾ ਲੈ ਕੇ ਦਿਆ ਕਰ। ਕਹਿ ਇੰਨੀ ਵੀ ਮੇਰੀ ਸੱਸ ਬੁੜੀ ਨਹੀਂ ਹੈਗੀ, ਜਦੋਂ ਮੈਂ ਕੰਮ ਤੁਹਾਡੇ ਬਰਾਬਰ ਕਰਦੀ ਆ। ਚਲੋ ਮੰਨੀ ਗੱਲ, ਤੁਸੀਂ ਗੂੜੇ ਪਾਉਣੀ ਹੋ, ਮੈਂ ਮਾੜੇ ਜਿਹੇ ਫਿੱਕੇ ਪਾ ਲੂੰਗੀ, ਤੇ ਛੂਟ ਤਾਂ ਚੱਜ ਦਾ ਲੈ ਦਿਆ ਕਰਨ ਕੁੜੇ।
ਪਤਾ ਤੈਨੂੰ ਕਿੰਨੀ ਸੋਹਣੀ ਲੱਗ ਰਹੀ ਐ ਇਸ ਸੂਟ 'ਚ? ਕਿੰਨਾ ਸੋਹਣਾ ਸੂਟ ਲੈ ਕੇ ਦਿੱਤਾ ਮੇਰੀ ਮਾਂ ਨੇ। ਤੈਨੂੰ ਤਾਂ ਮੇਰੀ ਮਾਂ ਦੇ ਸੂਟ ਹੀ ਨਹੀਂ ਪਸੰਦ ਆਉਂਦੇ।
ਆਏ ਨਹੀਂ ਮੈਂ ਕਹਿੰਦੀ, ਛੂਟ ਤਾਂ ਪਸੰਦ ਨੇ, ਆ ਮਾੜੀ ਜਿਹੀ ਬੂਟੀ ਵੱਡੀ ਲੈ ਦਿਆ ਕਰਨ ਕੁੜੇ, ਸੋਹਣਾ ਲੱਗਦਾ, ਰਿਵਾਜ ਆ ਹੁਣ ਵੱਡੇ ਸਾਰੇ ਫੁੱਲ ਦਾ। ਮੈਨੂੰ ਵੀ ਰਿਵਾਜ ਦੇ ਪਵਾ ਦਿਆ ਕਰੋ।
ਚੱਲ ਕੋਈ ਨਾ, ਤੂੰ ਬੈਠ।
ਹਾਂ, ਕੰਮ ਨਿਬੇੜ ਲੈ।
ਮੈਂ ਭਾਂਡੇ ਮਾਂਜਦੀ ਆ।
ਆ ਨਹੀਂ ਨਿਬੜਦਾ ਨਾ, ਸਾਰਾ ਦਿਨ ਫੋਨ ਦੇਖਣਾ ਹੋਊਗਾ।
ਕੋਈ ਨਾ।
ਤੈਨੂੰ ਖੋਆ ਕੱਢ ਕੇ ਤੈਨੂੰ, ਵੱਡੀ ਚਲਾਕ। ਉਹ ਗੱਲ ਆ ਕਿ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਕੰਮ ਵਾਰੀਆਂ ਤਾਂ ਮੈਨੂੰ ਕਹਿ ਜਾਂਦੇ ਨੇ, ਛੱਡ ਕੇ ਪਰੇ ਹੋ ਜਾਂਦੀਆਂ ਨੇ ਮੌਜ ਨਾਲ। ਸਾਥ ਤਾਂ ਹੋਇਆ ਨਹੀਂ ਆਹ ਕੰਮ। ਖਾ ਲਓ ਫਿਰ ਪਿੰਨੀਆਂ ਵੱਟ ਕੇ, ਨਹੀਂ ਪਹਿਲਾਂ ਹੀ ਕੱਢ ਕੇ ਦੇ ਦਿੰਦੀ। ਜਿਹੀਆਂ ਤੁਸੀਂ ਹੋ ਰਹੀਆਂ, ਉਹੀ ਜੀ ਮੈਂ ਹੋ ਰਹੀ ਹਾਂ ਹੁਣ।
ਸਰਬੀ, ਉਹ ਲਿਆ ਦੇ ਯਾਰ ਚਾਹ ਦੀ ਘੁੱਟ, ਵਗ ਜਾ ਕਿਸੇ ਪਾਸੇ।
ਆ ਗਈ ਜੀ, ਆ ਗਈ।
ਕਾਹਨੂੰ ਆ ਗਈ ਤੂੰ, ਪਤਾ ਨਹੀਂ ਕਿੱਧਰ ਵਗ ਜਾਨੀ ਆ ਕਿੱਧਰ ਨਾ। ਘੁੱਟ ਚਾਹ ਦੀ ਮੰਗਾਈ ਹੁੰਦੀ ਐ, ਉਹ ਮੁੜਦੀ ਹੋਣੀ ਹੈਗੀ।
ਆ ਲਓ ਜੀ, ਹੋਰ ਵੀ ਕੰਮ ਕਰਨੇ ਹੁੰਦੇ ਘਰ ਦੇ।
ਘਰ ਦੇ ਕੰਮ ਤਾਂ ਮੁੱਕਦੀ ਨਹੀਂ ਹੈਗੇ, ਇੰਨਾ ਟਾਈਮ ਹੁੰਦਾ ਭਲਾ?
ਫਿਰ ਹੁਣ ਤੁਹਾਨੂੰ ਪਤਾ ਹੀ ਹੈ ਜੀ, ਟਾਈਮ ਲੱਗ ਹੀ ਜਾਂਦਾ ਹੈ।
ਚਲੋ।
ਅੱਛਾ ਮੇਰੀ ਗੱਲ ਸੁਣੋ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ।
ਆ ਨਾ ਤੁਹਾਨੂੰ ਮੰਮੀ ਦੇ ਸੁਭਾਅ ਦਾ ਪਤਾ ਹੀ ਆ ਹਨਾ, ਉਹ ਕੁਛ ਨਾ ਕੁਛ ਛੋਟੇ ਨੂੰ ਕਹਿ ਦਿੰਦੀ ਆ, ਉਹ ਦਿਲ ਤੇ ਲਾ ਲੈਂਦੀ ਹੈਗੀ।
ਫਿਰ ਕੀ ਹੋ ਗਿਆ, ਇੰਨਾ ਤਾਂ ਚੱਲਦੀ ਰਹਿੰਦਾ ਘਰਾਂ 'ਚ, ਇਹਦਾ ਹਰੇਕ ਦੇ ਘਰ ਦੀ ਕਹਾਣੀ ਹੈ। ਉਹ ਕਿਹੜਾ ਨਾਲੇ ਉਹੀ ਕਹਿੰਦੀ ਹੋਊ, ਕੋਈ ਗੱਲਬਾਤ ਹੋਊਗੀ ਤਾਂ ਹੀ ਕਹਿੰਦੀ ਹੈ ਮਾਂ ਮੇਰੀ।
ਪਹਿਲਾਂ ਪੂਰੀ ਗੱਲ ਤਾਂ ਸੁਣ ਲਓ ਜੀ।
ਹਾਂ ਸੁਣਾ।
ਉਹ ਨਾ ਕਿਤੇ ਮੰਮੀ ਨੇ ਕਹਿਤਾ ਹੁਣ ਉਹਨੂੰ ਕਿਤੇ ਹਨਾ ਵੀ ਇਸ ਵਾਰ ਨਾ ਵੀ ਦੀਵਾਲੀ ਨਾਲ ਤਾਂ ਖੋਆ ਆਵੇ ਤੇਰੇ ਪੇਕਿਆਂ ਤੋਂ, ਨਾਲੇ ਸੂਟ ਮੈਨੂੰ ਵਧੀਆ ਲੈ ਕੇ ਦਿਓ।
ਹੂੰ।
ਤੇ ਉਹ ਤੁਹਾਨੂੰ ਪਤਾ ਹੈ ਥੋੜਾ ਜਿਹਾ ਗੁੱਸਾ ਕਰ ਜਾਂਦੀ, ਦਿਲ ਤੇ ਲਾ ਲੈਂਦੀ ਗੱਲ।
ਇਹ ਚ ਭਲਾ ਗੁੱਸਾ ਕਰਨ ਵਾਲੀ ਕੀ ਗੱਲ ਹੈ? ਮਾਂ ਨੇ ਕਿਸੇ ਗੱਲ ਕਰਕੇ ਕਿਹਾ ਹੋਣਾ, ਊਂ ਤਾਂ ਨਹੀਂ ਕਹਿੰਦੀ ਉਹ। ਪਹਿਲਾਂ ਕਿੰਨਾ ਕਹਿੰਦੀ ਤੀ ਉਹ, ਐਂ ਦੱਸ, ਹੋਰ ਗੱਲਾਂ ਨੂੰ ਕਹਿੰਦੀ ਆ ਉਹ? ਊਂ ਤੂੰ ਤਾਂ ਮਾੜੀ ਮਾੜੀ ਗੱਲ ਲੈ ਕੇ ਬਹਿ ਜਾਨੀ ਹੈ।
ਚਲੋ ਭਲਾ ਮੈਂ ਤਾਂ ਨਹੀਂ ਗੁੱਸਾ ਕਰਦੀ ਹੈ ਨਾ, ਤੁਹਾਨੂੰ ਪਤਾ ਉਹਦਾ ਦਿਲ ਕਿਹੋ ਜਿਹਾ, ਦੇਖੋ ਤਾਂ ਬੰਦਾ ਪਰਦੇਸੀ ਆ, ਥੋੜਾ ਜਿਹਾ ਬੀਬੀ ਨੂੰ ਵੀ ਚਾਹੀਦਾ ਨਾ ਦੇਖ ਕੇ ਕਹੇ।
ਤੂੰ ਮੈਨੂੰ ਐ ਦੱਸ, ਮੈਨੂੰ ਕਿਉਂ ਦੱਸ ਰਹੀ ਐ ਗੱਲਾਂ?
ਲੈ ਫਿਰ ਹੋਰ ਕਿਹਨੂੰ ਦੱਸਾਂ, ਹੁਣ ਗੁਆਂਢੀਆਂ ਨੂੰ ਦੱਸਾਂ ਜੀ? ਹੁਣ ਤੁਹਾਡੇ ਕੋਲ ਹੀ ਕਰੂੰਗੀ ਗੱਲ ਮੈਂ।
ਉਹ ਇਹ ਤਾਂ ਫਿਰ ਬੁੜੀਆਂ ਵਾਲੀਆਂ ਗੱਲਾਂ ਨੇ ਯਾਰ, ਇਹ 'ਚ ਮੈਂ ਕੀ ਕਰਾਂ? ਤੁਸੀਂ ਆਪਸ ਵਿੱਚ ਬਹਿ ਕੇ ਗੱਲਬਾਤ ਕਰ ਲਓ ਮੰਮੀ ਨਾਲ, ਜੇ ਕੋਈ ਤੁਹਾਨੂੰ ਪ੍ਰੋਬਲਮ ਹੈ। ਇਹ 'ਚ ਕੀ ਗੱਲ ਹੈ?
ਤੁਸੀਂ ਮੈਨੂੰ ਕਿੱਥੇ ਜ਼ਬਾਨ ਖੋਲਣ ਦਿੰਦੇ ਹੋ? ਤੁਸੀਂ ਤਾਂ ਕਹਿੰਦੇ ਹੋ ਲੈ ਮੇਰੀ ਮਾਂ ਮੂਹਰੇ ਨਾ ਬੋਲੀ, ਮਾਂ ਮੂਹਰੇ ਨਾ ਬੋਲੀ, ਹੋਰ ਦੱਸ ਕੀ ਕਰਾਂ ਮੈਂ?
ਫਿਰ ਲੜਨਾ ਹੈ, ਲੜਨਾ ਆਪਾਂ ਨੇ ਉੱਥੇ ਜਾ ਕੇ ਮਾਂ ਨਾਲ।
ਲੈ ਪਹਿਲਾਂ ਮੈਂ ਲੜਦੀ ਕਿੱਥੋਂ ਆ ਜੀ, ਉਹ ਤਾਂ ਤੁਹਾਡੇ ਨਾਲ ਇੱਕ ਆਮ ਜੀ ਗੱਲ ਹੈ ਜੀ, ਤਾਂ ਮੈਂ ਤੁਹਾਨੂੰ ਹੋਰ ਕਿਹਨੂੰ ਦੱਸੂਗੀ ਹੁਣ? ਜੇ ਆਪਣੇ ਬੰਦੇ ਨੂੰ ਦੱਸੂਗੀ, ਜੇ ਬਾਹਰ ਕਿਸੇ ਕੋਲ ਗੱਲ ਕਰੂੰਗੀ ਫਿਰ ਤੁਸੀਂ ਕਹੋਗੇ ਘਰ ਦੀ ਗੱਲ ਬਾਹਰ ਕੱਢਦੀ ਹੈ।
ਫਿਰ ਬਾਹਰ ਕਾਹਦੇ ਵਾਸਤੇ ਕਰਨੀ ਹੈ ਗੱਲ? ਐਡੀ ਕਿੱਡੀ ਕੀ ਗੱਲ ਹੈ ਇਹ ਬਾਹਰ ਕਰਨ ਵਾਸਤੇ? ਬਾਹਰ ਕਰੂੰਗੀ, ਲੈ ਬਾਹਰ ਕਰਨ ਨੂੰ ਕੌਣ ਕਰਦਾ ਹੁੰਦਾ ਬਾਹਰ ਗੱਲਾਂ ਜੀਆਂ?
ਮੈਂ ਐ ਨਹੀਂ ਕਹਿੰਦੀ ਜੀ, ਮੈਂ ਤੁਹਾਨੂੰ ਐ ਕਹਿੰਦੀ ਆ ਵੀ ਗੱਲ ਮੈਂ ਤੁਹਾਡੇ ਕੋਲ ਹੀ ਕਰੂੰਗੀ, ਹੋਰ ਕਿਹਦੇ ਕੋਲ ਕਰਾਂ?
ਬਸ ਠੀਕ ਹੈ, ਹੁਣ ਕਰ ਲਈ ਗੱਲ, ਵਧੀਆ ਹੋ ਗਿਆ ਕਰ ਲਈ।
ਹਾਂਜੀ ਕਰ।
ਊਂ ਹੀ ਦੱਸ, ਗੱਲ ਨਹੀਂ ਬਾਤ ਨਹੀਂ।
ਹੁਣ ਤੁਸੀਂ ਕਿੱਧਰ ਚੱਲੇ?
ਮੈਂ ਜਾ ਕੇ ਆਉਣਾ ਕਿਸੇ ਪਾਸੇ। ਨਾਲੇ ਮੇਰੀ ਗੱਲ ਸੁਣ, ਉਹ ਮਾਂ ਕਰਦੀ ਦੀ ਸਫਾਈਆਂ ਸਫਾਈਆਂ ਕਰਨ ਲੱਗ ਰਹੀ ਦੀ, ਹੁਣ ਕਰ ਲਓ ਸਫਾਈਆਂ, ਦੀਵਾਲੀ ਤਾਂ ਥੋੜੇ ਦਿਨ ਰਹਿ ਗਏ।
ਹਾਂਜੀ। ਕਰ ਲਾਂਗੇ ਜੀ, ਕਿੰਨੇ ਕੁ ਥੋੜੇ ਦਿਨ ਰਹਿ ਗਏ ਹਜੇ, ਕਈ ਦਿਨ ਪਏ ਨੇ, ਕਰ ਲਾਂਗੇ ਕੋਈ ਨਾ।
ਆਪਾਂ ਨੂੰ ਕਰਨੀ ਪਊ ਤਾਂ, ਆਪਾਂ ਨੂੰ ਮਤਲਬ ਸੋਨੂੰ ਕਰਨੀ ਪਊ। ਸੱਤ ਤਾਂ ਹੋਰੇ ਕੰਮ ਨਹੀਂ ਲੋਟ ਆਉਂਦੇ ਖੇਤ ਦੇ, ਤੁਸੀਂ ਕਰ ਲਓ ਪਰਾਂ, ਦੋ ਜਣੀਆਂ ਤੁਸੀਂ। ਹੁਣ ਉਹ ਵਿਚਾਰੀ ਮਾਂ ਬੁੜੀ ਤੀਵੀਂ ਭਲਾ ਕਿੰਨਾ ਕੁ ਸਫਾਈਆਂ ਕਰੂਗੀ, ਤੁਸੀਂ ਦੋ ਜਣੀਆਂ ਅਲੱਗ ਲਗਾ ਕੇ ਕਰ ਲਓ ਪਰਾਂ।
ਚਲੋ ਕੋਈ ਨਾ। ਲੈ ਪਹਿਲਾਂ ਅਸੀਂ ਕਦੋਂ ਕਿਹਾ ਮੰਮੀ ਨੂੰ ਵੀ ਤੁਸੀਂ ਸਫਾਈ ਕਰੋ, ਤੁਸੀਂ ਵੀ ਨਾ ਬਸ।
ਚੱਲ ਦੇਖ ਲਓ ਭਾਈ ਕੀ ਕਰਨਾ, ਮਰਜ਼ੀ ਹੈ ਤੁਹਾਡੀ।
ਚੱਲ ਛੇਤੀ ਆ ਜਿਓ।
ਚੰਗਾ।
ਲੈ ਇਹ ਕਿਹੜਾ ਘੱਟ ਨੇਗੇ, ਇਹ ਤਾਂ ਮਾਂ ਦਾ ਚਮਚਾ ਹੈਗਾ। ਲੈ ਦੱਸ ਵੀ ਹਨਾ, ਤੁਹਾਡੇ ਕੁਛ ਹੈ ਨਹੀਂ, ਕਿਸੇ ਕੰਮ ਵਾਲੀ ਨੂੰ ਲਾ ਲਓ ਮਾੜਾ ਮੋਟਾ, ਉਹ ਸਫਾਈਆਂ ਕਰ ਦੂਗੀ। ਸਾਤੋਂ ਆਹ ਰੋਟੀ ਪਾਣੀ ਨਹੀਂ ਬਣਦਾ ਹੈਗਾ, ਹੱਦ ਹੋਈ ਪਈ ਹੈ, ਇਹ ਵੀ ਮਾਂ ਦਾ ਚਮਚੀ ਹੈ। ਚੱਲ ਛੱਡ ਪਰਾਂ।
ਤੋਂ ਉਹਦੀਆਂ ਨੂੰਹਾਂ ਇੰਨੀਆਂ ਰਕਾਨਾਂ ਨੇ, ਸਾਰਾ ਘਰ ਝਾੜ ਕੇ ਐਂ ਬਣਾ ਰੱਖਿਆ ਨਵੀਂ ਬਹੂ ਵਾਂਗੂ ਸ਼ਿੰਗਾਰ ਕੇ। ਆ ਇੱਕ ਮੇਰੀਆਂ ਨੇ, ਕੁੱਡਰਾਂ ਨੂੰ ਨਾ ਕਹਿ ਦਿਆਂ ਤਾਂ ਵੀ ਨਹੀਂ ਕਰਦੀਆਂ, ਨਹੀਂ ਬਿਨਾਂ ਕਹੇ ਆਪੇ ਕੁੜੀਆਂ ਕੰਮ ਕਰ ਲੈਂਦੀਆਂ ਨੇ। ਇਹਨਾਂ ਨੂੰ ਪਤਾ ਨਹੀਂ ਕੀ ਹੋ ਰਿਹਾ, ਇਹਨਾਂ ਨੂੰ ਤਾਂ ਕੱਲਾ ਮੋਬਾਇਲ ਦਿੰਦਾ ਸਾਰਾ ਦਿਨ, ਉਹ ਤੇ ਹੀ ਹੱਥ ਮਾਰੀ ਜਾਂਦੀਆਂ ਨੇ ਜੈ ਵੱਡੀਆਂ। ਇਹਨਾਂ ਨੂੰ ਕਹਿੰਦੀ ਆ ਭਾਈ ਸਮਾਰ ਲੋ, ਦੇਖ ਲੈ ਕਹਿੰਦੀਆਂ ਆਖੇ ਨਾ ਅਸੀਂ ਤਾਂ ਤਾਂ ਸਮਾਰਤਾ ਮਾਸੀ ਘਰ ਵੀ ਦੀਵਾਲੀ ਵੇਲੇ ਸੌਖਾ ਜਿਹਾ ਹੋ ਜੂ, ਫਿਰ ਕੱਲਾ ਪੋਚਾ ਲਾ ਦਿਆਂਗੇ। ਹੁਣ ਕੱਲੀ ਕੱਲੀ ਕੰਧ ਕੌਲਾ ਗੇਟ ਕੀ ਐ ਧੋਤੇ, ਇਹ ਜਿਹੜੀਆਂ ਰਕਾਨਾਂ ਹੁੰਦੀਆਂ ਨੇ ਫਿਰ ਐਂ ਪਤਾ ਲੱਗਦਾ।
ਨੀ ਮਾਂ ਮੇਰੀ ਗੱਲ ਸੁਣਨੀ ਆ, ਸਾਡੇ ਵਾਲੀ ਬੁੜੀ ਕਹਿੰਦੀ ਮੈਨੂੰ ਗੂੜੇ ਗੂੜੇ ਸੂਟ ਲੈ ਕੇ ਦਿਆ ਕਰੋ, ਇਹਦੇ ਅੱਡ ਜਵਾਨੀ ਚੜੀ ਆ। ਨਹੀਂ ਹੋਰ ਚੱਜ ਦਾ ਲੈ ਕੇ ਦੇ ਦੀ ਨੀ ਮੰਮੀ, ਹੁਣ ਮੈਨੂੰ ਬੋਲਦੀ ਆ।
ਮਨਪ੍ਰੀਤ।
ਹਾਂ ਮੰਮੀ ਮੈਂ ਕਰਦੀ ਆ।
ਹਾਂਜੀ।
ਜਮਾਂ ਹੀ ਸਰ ਗਿਆ। ਹਾਂਜੀ ਦੀ ਬੱਚੀਏ, ਮਾੜਾ ਮੋਟਾ ਕੰਮ ਨੂੰ ਵੀ ਹੱਥ ਪਾ ਲਿਆ ਕਰੋ, ਕੀ ਇਹ ਜੈਖਣਾ ਦੁੱਧ ਦਊਗਾ?
ਉਹ ਤਾਂ ਮੇਰੀ ਮੰਮੀ ਦਾ ਫੋਨ ਆ ਗਿਆ ਸੀ, ਮੈਂ ਤਾਂ ਤਾਂ ਲੱਗੀ ਸੀ ਗੱਲ ਕਰਨ।
ਅੱਛਾ ਅੱਛਾ, ਕੀ ਪੁੱਛਦੀ ਸੀ?
ਉਹ ਤਾਂ ਪੁੱਛਦੀ ਸੀ, ਕਹਿੰਦੀ ਹੋਰ ਤੇਰੀ ਮੰਮੀ ਠੀਕ ਹੈ?
ਹਾਂ।
ਮਹਾ ਠੀਕ ਆ। ਮਹਾ ਕਹਿੰਦੀ ਸੀਗੀ ਵੀ ਖੋਏ ਬਾਰੇ।
ਅੱਛਾ।
ਮਹਾ ਚੱਲ ਖੋਆ ਲੈ ਭੇਜ ਦਿਓ।
ਠੀਕ ਹੈ, ਚੱਲ ਉਹ ਤਾਂ ਦੇਤਾ ਸੁਨੇਹਾ, ਵਧੀਆ।
ਹਾਂਜੀ।
ਤੇ ਆ ਦੇਖ ਲਾ, ਮੈਂ ਨਾ ਉਧਰ ਗਈ ਸੀ ਤੇਰੀ ਤਾਈ ਕੇ, ਸੀਤੋ ਕੇ।
ਅੱਛਾ, ਉਧਰ ਵੱਡੀ ਕੇ?
ਹਾਂ।
ਹਾਂ।
ਭਾਈ ਕੀ ਸੋਹਣਾ ਉਹਨਾਂ ਨੇ ਘਰ ਬਣਾ ਰੱਖਿਆ ਹੈ, ਘਰੇ ਜਾ ਕੇ ਬੈਠ ਕੇ ਨਾ ਉੱਠਣ ਨੂੰ ਜੀ ਨਾ ਕਰੇ। ਮੇਰੇ ਤਾਂ ਐਂ ਜੀ ਕਰੇ ਵੀ ਜਣੀ ਇੱਥੇ ਹੀ ਬੈਠੀ ਰਹਾਂ, ਜੀ ਲੱਗ ਗਿਆ।
ਬਹਿ ਜਾਂਦੀ ਉੱਥੇ।
ਹੈਂ?
ਮਤਲਬ ਹਾਂ, ਅੱਗੇ ਦੱਸੋ ਕੀ ਕਹਿੰਦੇ ਸੀਗੇ?
ਅੱਛਾ, ਬੋਲਣ ਤੇ ਖਾਸਾ ਸਿੱਖ ਗਈ ਆ, ਸਿਖਾ ਦਿੰਦੇ ਆ ਨਾ ਇਹ ਵੱਢਣ ਜੋਗਰੇ ਆ ਫੋਨ ਜੇ।
ਨਹੀਂ ਨਹੀਂ ਜੀ, ਹਾਂ ਅੱਗੇ ਦੱਸੋ।
ਹੋਰ ਵੀ ਕੁਛ ਸਿੱਖ ਲਿਆ ਕਰੋ, ਇਹਦੇ ਚ ਵੀ ਬਥੇਰਾ ਕੁਛ ਸਿਖਾਉਂਦੇ ਆ। ਉਹਨਾਂ ਨੇ ਬਹੂਆਂ ਨੇ ਨਾ ਉਹ ਬਣਾਇਆਗਾ ਇੱਕ ਹੋਰ ਹੀ ਚੀਜ਼ ਜੀ, ਪਤਾ ਨੀ ਕੀ ਗੁਲਦਸਤਾ ਜਾਂ ਕਹਿੰਦੀਆਂ ਸੀ, ਮੈਂ ਤਾਂ ਮੱਚਣਾ ਕਹਿਣਾ ਵੀ ਨਹੀਂ ਆਉਂਦਾ, ਉਹ ਬਣਾਇਆ। ਮਾਂ ਕੁੜੇ ਕਿੱਥੋਂ ਸਿੱਖਿਆ? ਆਗੇ ਮੋਬਾਈਲਾਂ ਤੋਂ। ਮੈਂ ਫਿਰ ਤਾਂ ਸਾਡੀਆਂ ਬਹੂਆਂ ਵੀ ਸਿੱਖਦੀਆਂ ਹੋਣਗੀਆਂ ਕੁਛ।
ਹਾਂਜੀ।
ਆ ਤੁਸੀਂ ਵੀ ਸਿੱਖ ਕੇ ਕੁਛ ਕਰ ਲਓ, ਇਹ ਚ ਘਰ ਵੀ ਸਫਾਈ ਸਾਰਾ ਕੁਛ ਦੱਸਦੇ ਨੇ, ਉਹ ਵੀ ਦੇਖ ਲਿਆ ਕਰੋ ਚੀਜ਼ਾਂ। ਨਾਲੇ ਨਾ ਆ ਖਾਣ ਨੂੰ ਨਹੀਂ ਦਊਗਾ, ਜੇ ਤਾਂ ਇਹ ਕੰਮ ਲੈਨੇ ਹੋ ਤਾਂ ਠੀਕ ਹੈ, ਨਹੀਂ ਕਿਉਂ ਇਹ ਤੇ ਨਿਗਾਹ ਘਟਾਈ ਹੈ ਭਾਈ? ਆ ਘਰ ਘੁਰ ਦੀ ਸਫਾਈ ਕਰ ਲਓ, ਉਹਨਾਂ ਨੇ ਘਰ ਚਮਕਾ ਰੱਖਿਆ ਹੈ। ਆਖੇ ਦੀਵਾਲੀ ਨਾ ਇੱਕ ਦੋ ਦਿਨ ਤੋਂ ਪਹਿਲਾਂ ਫੇਰ ਦੁਬਾਰੇ ਅਸੀਂ ਸਾਫ਼ ਕਰਾਂਗੇ। ਆਖੇ ਹੁਣ ਦੀਵਾਲੀ ਬਹੁਤ ਦਿਨ ਗਾਹਾਂ ਹੈ, ਕੋਈ ਗੱਲ ਨਹੀਂ। ਤੇ ਮੈਂ ਆਖਿਆ ਕੁੜੇ ਤੁਸੀਂ ਇੰਨੇ ਦਿਨ ਹੀ ਪਹਿਲੀ ਸਫਾਈ ਕਰਤੀ? ਆਖੇ ਮਾਸੀ ਫੇਰ ਕੀ ਹੋ ਗਿਆ, ਉਦੋਂ ਸਾਨੂੰ ਸੌਖਾ ਹੋ ਜਾਊਗਾ, ਉਦੋਂ ਕੱਲਾ ਪੋਚਾ ਮਾਰ ਦਿਆਂਗੇ। ਹੁਣ ਸਾਰੀਆਂ ਕੰਧਾਂ ਕੋਲੇ, ਹੋਰ ਤਾਂ ਹੋਰ ਉਹਨਾਂ ਦੇ ਬੂਟਾ ਹੈ ਅਮਰੂਦਾਂ ਦਾ, ਉਹ ਵੀ ਧੋਤਾ ਉਹਨਾਂ ਨੇ, ਆਖੇ ਹਰੇ ਹਰੇ ਪੱਤੇ ਨਿਕਲੇ ਆਉਣਗੇ ਸੋਹਣੇ।
ਕੋਈ ਨਾ ਮੰਮੀ, ਕਰ ਲਾਂਗੇ ਆਪਾਂ ਵੀ ਸਫਾਈ, ਬਥੇਰੇ ਦਿਨ ਪਏ ਨੇ ਦੀਵਾਲੀ 'ਚ।
ਨਹੀਂ ਬਥੇਰੇ ਕਿੱਥੇ ਰਹਿ ਗਏ, ਕਿੰਨੇ ਕੁ ਰਹਿ ਗਏ?
ਹਾਂ।
4-5 ਦਿਨਾਂ 'ਚ ਤੁਸੀਂ ਘਰ ਸਮਾਰੋਗੀਆਂ, ਐਨੇ ਨੂੰ ਦੀਵਾਲੀ ਨੇੜੇ ਆ ਜਾਊਗੀ।
ਕੋਈ ਨਾ, ਅਸੀਂ ਆਪ ਹੀ ਕਰ ਲਾਂਗੇ ਦੋਨੇ ਭੈਣਾਂ।
ਨਹੀਂ ਦੋਨੇ ਭੈਣਾਂ ਤੁਸੀਂ ਮੈਨੂੰ ਪਤਾ ਕੀ ਕਰ ਲਓਗੀਆਂ, ਬਸ ਆ ਫੋਨ ਚਲਾਉਂਗੀਆਂ, ਹੋਰ ਕੁਛ ਨਹੀਂ ਕਰਦੀਆਂ ਤੁਸੀਂ, ਦਿਸੀ ਜਾਂਦੇ ਤੁਹਾਡੇ ਲੱਛਣ।
ਚੱਲ ਚੰਗਾ ਨੀ ਮੰਮੀ, ਕਰ ਲਾਂਗੇ ਸਫਾਈ। ਵਗ ਜਾ।
ਕਹਿ ਦੇ ਉਹਨੂੰ ਕੀ ਕਰਦੀ ਹੈ, ਕਿੱਥੇ ਆ?
ਉਹ ਤਾਂ ਅੰਦਰ ਸ਼ਾਇਦ ਕੱਪੜਿਆਂ ਦੇ ਤਿਹਾ ਨਾ ਲਾਉਂਦੀ ਹੋਵੇ।
ਕੱਪੜਿਆਂ ਦੀਆਂ ਤੈਹਾਂ ਤਾਂ ਨਹੀਂ, ਮੈਨੂੰ ਤਾਂ ਲੱਗਦੀ ਆਹੀ ਉਹ ਚੱਕੀ ਬੈਠੀ ਉਡੀਕਰਾ ਜਾ।
ਪਤਾ ਨੀਗਾ, ਕੰਮ ਕਰ ਰਹੀ ਆ ਉਹ, ਵਿਹਲੀ ਨੀਗੀ ਭੈਣ ਮੇਰੀ।
ਚੰਗਾ ਭਾਈ, ਇਹਨਾਂ ਨੂੰ ਧਰ ਦਿਆ ਕਰੋ, ਦਮ ਦਵਾ ਦਿਆ ਕਰੋ ਕਿਸੇ ਵੇਲੇ।
ਚੰਗਾ, ਧਰ ਦਿੰਨੀ ਆ।
ਕਰ ਲੈ ਫਿਰ ਕੁਛ।
ਕਰਦੀ ਆ।
ਕਰਦੀਆਂ ਨਾਲੇ ਹੋਰ ਆ ਲੋਕਾਂ ਦੀਆਂ ਨਾ ਬਿਨਾਂ ਕਹੀ ਕੰਮ ਕਰ ਲੈਂਦੀਆਂ ਨੇ, ਐ ਪਈਆਂ ਨੇ ਢੂੜਰ ਕਾਨਾ ਬਣੀਆਂ ਆ, ਇੱਕ ਮੇਰੀਆਂ ਨੂੰਹਾਂ ਨੇ ਕਹਿ ਕਹਿ ਕੇ ਵੀ ਹੰਬ ਜਾਣੀ। ਕਰ ਲਿਆ ਕਰੋ ਪੁੱਤ।
ਜੀ ਕਰ ਲੈਨੇ ਆ।
ਹਾਂ।
ਹੈਲੋ। ਹਾਂ ਮੰਮੀ। ਨਹੀਂ ਉਹ ਤੈਨੂੰ ਪਤਾ ਤਾਂ ਹੈਗਾ, ਸਾਰਾ ਦਿਨ ਬੜਬੜ ਬੋਲੀ ਜਾਂਦੀ ਆ। ਹਾਂ ਮੈਂ ਐਂ ਕਹਿੰਦੀ ਸੀਗੀ, ਸੱਚ ਸੂਟ ਸੋਹਣਾ ਭੇਜ ਦਿਆ ਕਰੋ ਇਹਨੂੰ।
ਮੈਂ ਦੇਖ ਲੈ ਕਿੱਡਾ ਕਿੱਡਾ ਚੜਿਆ ਪਿਆ ਹੈਗਾ ਵੀ ਸੁੰਬਰ ਤੋਂ ਸੋਹਣਾ ਲੱਗਦਾ ਜੇ ਵੱਡੀ ਉਹ।
ਰੋਜ਼ ਲੇਟ ਹੋਏ ਨਾ, ਮਸਾਂ ਮਨਾਏ ਨੇ ਅੱਜ।
ਹਾਂ, ਸੰਭਰਦੇ ਆ ਭਾਈ, ਹੋਰ ਕੀ ਕਰਾਂ?
ਕੀ ਕਰੀ ਜਾਂਦੀ ਆ ਮਾਂ ਤੂੰ ਇਹ? ਤੂੰ ਉਹਨਾਂ ਨੂੰ ਕਹਿ ਦੇ ਤਾਂ ਆਪੇ ਕਰਨਗੇ, ਤੂੰ ਕਾਹਨੂੰ ਗੱਪਣ ਲੱਗ ਰਹੀ ਹੈ?
ਐਡੀਆਂ ਵੱਡੀਆਂ ਉਹ ਭਾਲੜੀਆਂ ਨੇ ਵੀ ਉਹਦੀਆਂ ਆਖੇ ਲੱਗ ਜਾਣਗੀਆਂ। ਨਾਲੇ ਗੱਲ ਸੁਣ ਲੈ ਮੇਰੀ, ਪਿਛਲੀ ਵਾਰ ਵੀ ਮੈਂ ਬਹੁਤ ਭਕਾਈ ਕਰ ਕਰ ਕੇ ਨਾ ਜਮਾ ਐਨ ਦੀਵਾਲੀ ਤੋਂ 2 ਦਿਨ ਪਹਿਲਾਂ ਬੂਟੇ ਦੀ ਬਹੂ ਤੋਂ ਸਾਰਾ ਸਾਫ਼ ਕਰਾਇਆ ਸੀ।
ਹਾਂ,
ਹੁਣ ਐਤਕੀ ਫੇਰ ਕਹੀ ਜਾਨੀ ਆ ਵੀ ਭਾਈ ਕਰ ਲੋ ਸਫਾਈ ਕਰ ਲੋ, ਨਾ ਸੁਣਦੀਆਂ ਹੀ ਨਹੀਂ ਹੈਗੀਆਂ। ਹੁਣ ਆ ਭਾਈ ਮੇਰੇ ਸਾਰੇ ਸੀ, ਇੰਨਾ ਕੁ ਤਾਂ ਮੈਂ ਚੱਲ ਸੁੰਬਰ ਸਾਂਭਰ ਦੂੰਗੀ। ਹੁਣ ਉਹ ਮੈਂ ਕਿੱਥੋਂ ਇੰਨਾ ਸਮਾਨ ਕੱਢਾਂ, ਚਿਣਾ ਚੱਕਾਂ ਪੂੰਝਾਂ, ਉਹਨਾਂ ਨੂੰ ਕਿਵੇਂ ਕਰਾਂ?
ਤੂੰ ਮਾੜਾ ਜਿਹਾ ਕੜੜੀ ਹੋ ਕੇ ਕਹਿ ਇਹਨਾਂ ਨੂੰ, ਤੇਰੀ ਗੱਲ ਮੰਨਣਗੀਆਂ? ਮੰਨਣਗੀਆਂ ਕਿਉਂ ਨਹੀਂ?
ਵੇ ਵੀਰ, ਮੇਰੇ ਨਾਲ ਨਾ ਪਿਛਲੀ ਵੀ ਬਣੂ ਜਿਹੜੀ ਪਿਛਲੀ ਦੀਵਾਲੀ ਵੇਲੇ ਬਣੀ ਸੀ। ਉਦੋਂ ਵੀ ਮੈਂ ਮਿੰਨਤਾਂ ਕਰੀਆਂ ਬਥੇਰਾ, ਪ੍ਰੇਮ ਨਾਲ ਵੀ ਕਿਹਾ, ਫਿਰ ਇੱਕ ਦਿਨ ਘੂਰ ਕੇ ਵੀ ਕਿਹਾ, ਮਹਾਂ ਕੁੜਿਆ ਸਫਾਈ ਫਿਰ ਕੋਈ ਗੁਆਂਢੀ ਕਰਕੇ ਜਾਊਗਾ? ਆਖੇ ਸਾਥੋਂ ਤਾਂ ਹੁੰਦੀ ਨਹੀਂ, ਕਰ ਲਾਂਗੇ ਕੋਈ ਨਾ ਕਰ ਲਾਂਗੇ, ਹਜੇ ਐਡੀ ਛੇਤੀ ਕੀ ਹੈ, ਨੇੜੇ ਜੇ ਕਰਾਂਗੇ। ਹੁਣ ਕਹਿੰਦੀ ਆਖੇ ਤੂੰ ਤਾਂ ਪਹਿਲਾਂ ਹੀ ਲੱਗ ਜਾਂਦੀ ਇੰਨੇ ਦਿਨ ਆ, ਇੰਨੇ ਦਿਨਾਂ ਨੂੰ ਕੀ ਹੁੰਦਾ? ਮੈਂ ਕੁੜੇ ਸਾਰੇ ਘਰ ਤਾਂ ਸਫਾਈ ਕਰੀ ਜਾਂਦੇ ਨੇ ਆਪੋ ਆਪਦੀ, ਤੇ ਆਪਾਂ ਕਿੱਦੇ ਕਰਾਂਗੇ ਭਾਈ?
ਮਸਤੀਆਂ ਹੋਈਆਂ ਨੇ, ਜਾਣ ਕੇ ਮਸਤੀਆਂ ਹੋਈਆਂ ਨੇ, ਸਭ ਕੁਝ ਹੁੰਦਾ ਹੈ, ਬੇਲੀਆਂ ਰਹਿਣ ਗਿੱਜ ਗਈਆਂ।
ਦੇਖ ਗੁਰੀ, ਮੈਂ ਤਾਂ ਲਾ ਲਿਆ ਜ਼ੋਰ ਆਪਦਾ, ਮੇਰੇ ਤਾਂ ਨਹੀਂ ਉਹ ਆਖੇ ਲੱਗਦੀਆਂ ਪੁੱਤ, ਮੇਰੀ ਗੱਲ ਨਹੀਂ ਮੰਨਦੀਆਂ। ਮੈਨੂੰ ਲੜਨਾ ਜਾਂ ਆਉਂਦਾ ਨਹੀਂ, ਮੈਂ ਕਹਿੰਦੀ ਆ ਵੀ ਐਵੇਂ ਜਲੂਸ ਨਿਕਲੂਗਾ। ਤੂੰ ਕਹਿ ਕੇ ਦੇਖ ਲੈ ਭਾਈ, ਜੇ ਤੇਰੇ ਆਖੇ ਤੋਂ ਕਰਦੀਆਂ ਨੇ ਤਾਂ ਕਰਾ ਲੈ ਪੁੱਤ ਬਣ ਕੇ। ਆ ਦੇਖ ਲੈ ਤੇਰੀ ਚਾਚੀ ਹੋਰਾਂ ਨੇ ਨਾ ਜਾ ਕੇ ਦੇਖ ਘਰ, ਸੌ ਮਾਰੇ ਦੀ ਐ ਚਲਕਿਆਏ ਪਏ ਨੇ, ਭਾਵੇਂ ਚੌਲ ਚੁਗ ਚੁਗ ਖਾ ਲੈ, ਬਹੂਆਂ ਨੇ ਨਾ ਕੱਲੀ ਕੱਲੀ ਚੀਜ਼ ਪੂੰਝ ਪੂੰਝ ਕੇ ਰੱਖੀ ਹੋਈ ਆ। ਆ ਆਪਣੀਆਂ, ਇਹਨਾਂ ਨੂੰ ਕੋਈ ਕੰਮ ਨਹੀਂ, ਬਸ ਖਾ ਲਿਆ ਪੀ ਲਿਆ ਹੱਗ ਲਿਆ ਮੂਤ ਲਿਆ, ਰਹਿੰਦਾ ਖੂੰਦਾ ਜੇ ਮਾੜਾ ਮੋਟਾ ਟਾਈਮ ਹੁੰਦਾ ਤਾਂ ਮੋਬਾਇਲ ਤੇ ਬਹਿ ਜਾਂਦੀਆਂ ਨੇ। ਇਹ ਤਾਂ ਮੈਨੂੰ ਲੱਗਦੀ ਆ ਮੂਤਣ ਵੀ ਉਦੋਂ ਜਾਂਦੀਆਂ ਨੇ ਜਦੋਂ ਵਿੱਚ ਨਿਕਲਣ ਵਾਲਾ ਹੋ ਜਾਂਦਾ। ਦੋਨੇ ਹੀ ਨਹੀਂ ਹਲਦੀਆਂ, ਆਪੋ ਆਪਦੇ ਕਮਰਿਆਂ 'ਚ ਵੜੀਆਂ ਰਹਿੰਦੀਆਂ ਨੇ।
ਗੱਲ ਤਾਂ ਤੇਰੀ ਸਹੀ ਹੈ ਮਾਂ, ਇਹਨਾਂ ਲਵੇ ਆਹੀ ਕੰਮ ਹੈ, ਹੋਰ ਕੋਈ ਕੰਮ ਨਹੀਂ ਹੈਗਾ। ਪਰ ਮਾਂ ਮੇਰੀ ਗੱਲ ਸੁਣ ਲੈ, ਅੱਕ ਮੈਂ ਵੀ ਗਿਆ ਇਹਨਾਂ ਤੋਂ ਐਤਕੀ ਨਾ ਸਫਾਈ ਤਾਂ ਆਪਾਂ ਕਰਾਉਣੀ ਓ ਕਰਾਉਣੀ ਹੈ, ਚਾਹੇ ਕੁਛ ਮਰਜ਼ੀ ਹੋ ਜੇ। ਆਪਾਂ ਦੋਨਾਂ ਨੂੰ ਰਲ ਕੇ ਕਰਨਾ ਪਊ ਕੋਈ ਕੰਮ।
ਕੰਮ ਕੀ ਭਾਈ, ਮੈਂ ਤਾਂ ਪਿਛਲੀ ਵਾਰ ਵੀ ਤੈਨੂੰ ਦੱਸੇ ਬੂਟੇ ਦੀ ਬਹੂ ਨੂੰ ਸੱਦਿਆ ਸੀ, ਐਤਕੀ ਉਹ ਬਿਮਾਰ ਪਈ ਐ, ਐਤਕੀ ਉਹ ਤੋਂ ਆਇਆ ਵੀ ਨਹੀਂ ਜਾਂਦਾ। ਜਿਵੇਂ ਮਰਜ਼ੀ ਕਰ ਲੈ ਪੁੱਤ, ਆ ਸਾਰੇ ਘਰ ਦੀ ਸਫਾਈ ਕਰਾ ਲੈ, ਆ ਕੋਠੀ ਕੂਠੀ ਮੈਥੋਂ ਨਹੀਂ ਝਾੜੀ ਜਾਂਦੀ। ਹਾਂ ਠੀਕ ਆ ਮੰਨਿਆ, ਬਾੜਾ ਵੀ ਸੁੰਬਰ ਆਉਂਗੀ, ਆ ਬਾਗਲ ਵੀ ਸੁੰਬਰ ਦੂੰ, ਹੋਰ ਨਹੀਂ ਮੈਥੋਂ ਹੁੰਦਾ।
ਤੂੰ ਸੋਚ ਨਾ ਕਰ, ਸੋਚ ਨਾ ਕਰ, ਤੈਨੂੰ ਜਦੋਂ ਕਹਿਤਾ ਵੀ ਤੈਨੂੰ ਤਾਂ ਰੜਕਾ ਚੱਕਣ ਦੀ ਲੋੜ ਨਹੀਂ, ਸਮਝ ਲੈ ਸਫਾਈ ਤਾਂ ਹੁਣ ਇਹਨਾਂ ਤੋਂ ਐਂ ਕਰਾਉ ਮੈਂ ਐਂ।
ਵੇ ਉਹ ਤਾਂ ਚੱਲ ਮੰਨੀ ਗੱਲ ਆ, ਤਾਂ ਮੈਨੂੰ ਤਾਂ ਕੋਈ ਵੱਡਾ ਕੰਮ ਨਹੀਂ, ਰੜਕਾ ਤਾਂ ਮੈਂ ਚੱਕ ਲੂ ਸੁੰਬਰ ਦੂੰ। ਆ ਜੇ ਕੋਈ ਰਿਸ਼ਤੇਦਾਰ ਆ ਗਿਆ ਤਿਉਹਾਰ ਨੇ ਤੇ ਅਗਲਾ ਕੀ ਕਹੂਗਾ, ਜਮੀ ਨਹੀਂ ਸੋਚਦੀਆਂ। ਚੱਲ ਕਰਾ ਲੈ ਭਾਈ ਜਿਵੇਂ ਮਰਜ਼ੀ,
ਮੈਂ ਤਾਂ ਤੈਨੂੰ ਕਹਿ ਤਾਂ ਦਿੱਤਾ ਐਂ ਸਫਾਈ ਕਰਾਉ, ਦੇਖਦਾ ਜਾ।
ਚੱਲ ਕਰਾ ਕਰਾ ਲੈ, ਵਧੀਆ ਗੱਲ ਹੈ ਜੇ ਕਰਾ ਦੇਂਗਾ, ਨਹੀਂ ਭੈੜਾ ਲੱਗਦਾ ਕੰਮ।